ਆਪਾਂ ਅੱਜ ਇੱਧਰ ਆਏ ਹੋਏ ਸੀ ਵਿਜ਼ਿਟ ਕਰਨ। ਪਹਿਲਾਂ ਆਪਾਂ ਗਏ ਸੀ ਦਿੜਬੇ ਤੇ ਦਿੜਬੇ ਤੋਂ ਹੁਣ ਆਪਾਂ ਇਸ ਟਾਈਮ ਪਾਤੜਾਂ ਰੋਡ ਤੇ ਖੜ੍ਹੇ ਹਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ welcome back ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਨਵੇਂ ਦਿਨ ਦੇ ਵਿੱਚ। ਤੇ ਆਪਾਂ ਅੱਜ ਇੱਧਰ ਆਏ ਹੋਏ ਸੀ ਵਿਜ਼ਿਟ ਕਰਨ। ਪਹਿਲਾਂ ਆਪਾਂ ਗਏ ਸੀ ਦਿੜਬੇ ਤੇ ਦਿੜਬੇ ਤੋਂ ਹੁਣ ਆਪਾਂ ਇਸ ਟਾਈਮ ਪਾਤੜਾਂ ਰੋਡ ਤੇ ਖੜ੍ਹੇ ਹਾਂ। ਤੇ ਤੁਹਾਡਾ ਇਸੇ ਤਰ੍ਹਾਂ ਬਹੁਤ ਸਾਰਾ ਪਿਆਰ, ਤੁਸੀਂ ਹੁਣ ਤੱਕ ਦੀ ਜਿੰਨੀਆਂ ਵੀ ਮੈਂ ਵੀਡੀਓ ਆਪਣੀਆਂ ਪਾਈਆਂ ਨੇ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਤੇ ਉਮੀਦ ਅੱਗੇ ਵੀ ਇਹੀ ਹੈ ਕਿ ਤੁਸੀਂ ਆਪਣਾ ਜਿਹੜਾ ਪਿਆਰ ਆ ਉਹ ਇਸੇ ਤਰ੍ਹਾਂ ਬਰਕਰਾਰ ਬਣਾਈ ਰੱਖੋਗੇ, ਸਪੋਰਟ ਕਰਦੇ ਰਹੋਗੇ। ਚੰਗੀਆਂ ਵੀਡੀਓ ਨੂੰ, ਚੰਗਾ ਕੰਟੈਂਟ, ਚੰਗਾ ਕ੍ਰੀਏਟਰ, ਜਿੰਨੇ ਵੀ ਵੀਰ ਭਰਾ ਕੰਮ ਕਰਦੇ ਨੇ, ਉਹਨਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਕਈ ਵਾਰੀ ਕਹਿੰਦੇ ਹਾਂ ਮਾੜੀ ਚੰਗੀ ਚੀਜ਼ ਬਣਦੀ ਹੈ, ਜਦੋਂ ਆਪਾਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਲੱਗ ਜਾਂਗੇ, ਮਾੜੀਆਂ ਚੀਜ਼ਾਂ ਦਾ ਆਪ ਹੀ ਦੂਰ ਆਪ ਹੀ ਘੱਟ ਜਾਂਦਾ। ਸੋ ਤੁਸੀਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਜਿੰਨੇ ਮੈਂ ਤਾਂ ਹਰੇਕ ਦੀ ਕੋਸ਼ਿਸ਼ ਕਰਦਾ ਹੁੰਦਾ ਕਿ ਜਿੰਨੇ ਵੀ ਉਹ ਚੰਗਾ ਵੀਰ ਭਰਾ ਕੰਮ ਕਰਦੇ ਆ, ਉਹਨਾਂ ਨੂੰ ਜ਼ਰੂਰ ਤੁਸੀਂ ਆਪਣਾ ਸਾਥ ਬਣਾ ਕੇ ਦਿਆ ਕਰੋ, ਸਪੋਰਟ ਕਰਿਆ ਕਰੋ ਅਤੇ ਸ਼ੇਅਰ ਕਰਦੇ ਰਿਹਾ ਕਰੋ। ਬਾਕੀ ਗਤੀਵਿਧੀ ਆਪਾਂ ਤੁਹਾਡੇ ਨਾਲ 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 ਸਾਂਝੀ ਕਰਦੇ ਰਹਾਂਗੇ। ਸੋ ਬਾਕੀ ਮੈਂ ਨਾਲ ਨਾਲ ਗੱਲਬਾਤ ਕਰ ਰਿਹਾ ਸੀ ਤੁਹਾਡੇ ਨਾਲ ਅਤੇ ਆਪਾਂ ਗਤੀਵਿਧੀਆਂ ਦੀ ਗੱਲਬਾਤ ਕਰੀ ਸੀ ਕਿ ਆਪਾਂ ਨਾਲ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਰਵਾਂਗੇ। ਅਤੇ ਤੁਸੀਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੇਰੇ ਲਾਈਵ ਦੇ ਵਿੱਚ ਵੀ ਆਉਂਦੇ ਹੋ, ਵੀਡੀਓ ਵੀ ਦੇਖਦੇ ਹੋ ਅਤੇ ਇਸੇ ਤਰ੍ਹਾਂ ਆਪਣਾ ਪਿਆਰ ਸਤਿਕਾਰ ਬਣਾ ਕੇ ਰੱਖਦੇ ਹੋ। ਅਤੇ ਨਾਲ ਨਾਲ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ, ਮੇਰੇ ਮਨ ਦੇ ਵਿੱਚ ਆਇਆ, ਕਿਉਂਕਿ ਮੈਂ ਪਰ ਕੱਲ੍ਹ ਵੀ ਇੱਕ ਬਹੁਤ ਸੋਹਣੀ ਤੁਹਾਡੇ ਨਾਲ ਕਹਾਣੀ ਸਾਂਝੀ ਕੀਤੀ ਸੀ ਅਤੇ ਮੇਰੇ ਮਨ ਦੇ ਵਿੱਚ ਲੱਗੀ ਕਿ ਜ਼ਰੂਰ ਸਾਂਝੀ ਕੀਤੀ ਜਾਵੇ ਅਤੇ ਤੁਸੀਂ ਉਹਨੂੰ ਬਹੁਤ ਸਾਰਾ ਪਿਆਰ ਦਿੱਤਾ, ਸਪੋਰਟ ਕੀਤੀ। ਅਗਾਂਹ ਵੀ ਮੈਨੂੰ ਇਹੀ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਪਿਆਰ ਅਤੇ ਸਪੋਰਟ ਆਪਣਾ ਬਣਾਈ ਰੱਖੋਗੇ। ਅਤੇ ਉਹ ਗੱਲ ਇੱਕ ਜਿਵੇਂ ਆਪਾਂ ਕਹਿੰਦੇ ਹਰ ਇੱਕ ਚੀਜ਼ ਦਾ ਇੱਕ ਪੱਲਾ ਹੁੰਦਾ, ਇੱਕ ਇੱਕ ਸਲਾਹ ਹੁੰਦੀ ਹੈ, ਇੱਕ ਗੱਲ ਹੁੰਦੀ ਆ। ਉਸੇ ਗੱਲ ਨੂੰ ਕੜੀ ਦੇ ਰੂਪ ਨੂੰ ਵਿੱਚ ਅੱਗੇ ਪਰੋਂਦਿਆਂ ਹੋਇਆਂ ਇੱਕ ਮੈਨੂੰ ਹੋਰ ਬੜੀ ਅੱਜ ਯੂਨੀਕ ਜਿਹੀ ਗੱਲ ਲੱਗੀ, ਬੜੀ ਸੋਹਣੀ ਗੱਲ ਲੱਗੀ। ਮੈਨੂੰ ਲੱਗਿਆ ਕਿ ਆਪਾਂ ਤੁਹਾਡੇ ਨਾਲ ਜ਼ਰੂਰ ਉਹ ਸਾਂਝੀ ਕਰੀਏ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਨਹੀਂ ਸ਼ੇਅਰ ਲੱਗੀ ਤਾਂ ਵੀਰੇ ਕੋਈ ਗੱਲ ਨਹੀਂ, ਆਪਣੇ ਕੋਲ ਕਿਹੜਾ ਧਾਮਾ ਜਾਮਾ ਮੁੱਕਿਆ, ਆਪਾਂ ਕੋਈ ਹੋਰ ਚੀਜ਼ ਨਾਲ ਦੀ ਨਾਲ ਪਾਉਂਦੇ ਰਵਾਂਗੇ ਅਤੇ ਤੁਸੀਂ ਪਿਆਰ ਇਸੇ ਤਰ੍ਹਾਂ ਬਰਕਰਾਰ ਬਣਾਉਂਦੇ ਰਹੋ। ਅਤੇ ਇੱਕ ਕਹਾਣੀ ਇੱਕ ਵੀਰ ਦੀ ਮੇਰੇ ਨਾਲ ਗੱਲਾਂ ਬਾਤਾਂ ਕਰ ਰਿਹਾ ਸੀ, ਕਿਉਂਕਿ ਮੈਂ ਅੱਜ ਇੱਧਰ ਆਇਆ ਹੋਇਆ ਪਾਤੜਾਂ ਵਾਲੇ ਸਾਈਡ ਪਾਸੇ, ਅਤੇ ਉੱਥੇ ਕੋਈ ਵੀਰ ਮਿਲਿਆ ਮੈਨੂੰ, ਬੜੀ ਸੋਹਣੀ ਅੱਜ ਇੱਕ ਗੱਲ ਦੱਸ ਕੇ ਗਿਆ ਉਹ, ਮੇਰੇ ਮਨ ਨੂੰ ਬੜੀ ਉਹ ਖਿੱਚਵੀਂ ਲੱਗੀ ਅਤੇ ਮੈਨੂੰ ਲੱਗੀ ਵੀ ਕਿ ਤੁਹਾਡੇ ਨਾਲ ਉਹ ਜ਼ਰੂਰ ਚੀਜ਼ ਸਾਂਝੀ ਕਰਨੀ ਚਾਹੀਦੀ ਆ। ਉਹ ਇੱਕ ਇਹ ਲੱਗੀ ਕਿ ਮਾਂ ਪਿਓ ਦਾ ਤੁਹਾਡੇ ਪ੍ਰਤੀ ਜਿਹੜਾ ਸੋਚਣ ਦਾ ਨਜ਼ਰੀਆ ਨਾ, ਕਈ ਵਾਰੀ ਆਪਾਂ ਨੂੰ ਲੱਗਦਾ ਕਿ ਗਲਤ ਹੁੰਦਾ।
ਤੇ ਪਰ ਉਹਦੇ ਤੋਂ ਇੱਕ ਗੱਲ ਮੈਨੂੰ ਬੜੀ ਮਨ ਦੇ ਵਿੱਚ ਲੱਗੀ, ਮੈਂ ਕਿਹਾ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਵੇ। ਉਹ ਲੱਗੀ ਕਿ ਤੁਸੀਂ ਆਪਣੇ ਜੇਕਰ ਮਾਂ ਬਾਪ ਦੇ ਜਿਉਂਦੇ ਜੀ ਕੁਝ ਨਾ ਕੁਝ ਸਿੱਖ ਸਕਦੇ ਹੋ ਨਾ, ਜ਼ਿੰਮੇਵਾਰੀਆਂ ਦਾ ਅਹਿਸਾਸ ਤੁਹਾਨੂੰ ਪਤਾ ਹੈ, ਤਾਂ ਤੁਸੀਂ ਕਦੇ ਦੋਸਤੋ ਮਾਰ ਨਹੀਂ ਖਾਂਦੇ। ਕਾਰਨ ਕੀ ਹੈ ਕਿ ਜਦੋਂ ਸਮਾਂ ਲੰਘ ਜਾਂਦਾ, ਕਈ ਵਾਰੀ ਸਾਨੂੰ ਇਹ ਲੱਗਦਾ ਕਿ ਜਿਹੜੇ ਸਾਡੇ ਰਿਸ਼ਤੇ ਸਾਨੂੰ ਅੱਜ ਲੱਗ ਰਹੇ ਨੇ ਉਹ ਸਾਡੇ ਨੇ, ਪਰ ਉਹ ਕਈ ਵਾਰੀ ਆਪਣੇ ਨਹੀਂ ਹੁੰਦੇ। ਉਹ ਆਪਣੇ ਕਿਉਂ ਨਹੀਂ ਹੁੰਦੇ? ਉਹ ਇਹ ਹੁੰਦਾ ਕਿ ਜਦੋਂ ਤੱਕ ਸਾਡੇ ਕੋਲ ਨੇ ਉਦੋਂ ਤੱਕ ਸਾਡੇ ਲੱਗਦੇ ਨੇ, ਜਦੋਂ ਪਰਮਾਤਮਾ ਨਾ ਕਰੇ, ਚਲੋ ਆਪਾਂ ਕਹਿੰਦੇ ਵੀ ਕਿਸੇ ਦੇ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਉਹ ਦਿਨ ਆਵੇ ਵੀ ਜਿਸ ਦਿਨ ਉਹਦੇ ਮਾਂ ਬਾਪ ਨਾ ਨਾਲ ਹੋਣ, ਹੋਣ ਸਾਰਿਆਂ ਦੇ ਹੋਣ, ਸਲਾਮਤ ਰਹਿਣ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਪਰ ਉਹਦੇ ਤੋਂ ਇੱਕ ਗੱਲ ਸਿੱਖਣ ਨੂੰ ਮਿਲੀ, ਕਹਿੰਦੇ ਸਾਡੇ ਗੁਆਂਢ ਦੀ ਗੱਲ ਹੈ ਕਿ ਇਸੇ ਤਰ੍ਹਾਂ ਨਾ ਕਿ ਬੱਚੇ ਆ, ਬੱਚਿਆਂ ਨੂੰ ਉਹਦੇ ਮਾਂ ਪਿਓ ਬਹੁਤ ਘੱਟ ਕੰਮ ਕਰਨ ਦਿੰਦੇ ਸੀ। ਬਾਅਦ ਵਿੱਚ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਦੇ ਲਈ ਮੇਰਾ ਤਾਂ ਮਨ ਲੱਗਿਆ, ਕਿਉਂਕਿ ਅੱਜ ਕੱਲ੍ਹ ਕਈ ਵਾਰੀ ਨਾ ਜਿਹੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਕੀ ਆ ਕਿ ਅਸੀਂ ਜ਼ਿਆਦਾਤਰ ਕੋਈ ਵੀ ਆ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਉਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਅੱਗੇ ਜਾ ਕੇ ਸਿੱਖ ਲੂਗਾ, ਬਥੇਰੀ ਉਮਰ ਪਈ ਆ ਜਾਂ ਕਿਵੇਂ ਕਰਕੇ। ਪਰ ਅਸੀਂ ਉਦੋਂ ਜਦੋਂ ਇਹ ਗੱਲ ਕਹਿ ਦਿੰਦੇ ਨਾ, ਮੈਨੂੰ ਲੱਗਦਾ ਕਿ ਅਸੀਂ ਦਾਤੀ ਤੇਲ ਜੜ੍ਹਾਂ ਨੂੰ ਲਾ ਦਿੰਦੇ ਹਾਂ ਬੱਚੇ ਨੂੰ ਇਹ ਗੱਲ ਕਹਿ ਕੇ। ਮੈਂ ਇਹ ਨਹੀਂ ਗੱਲ ਕਹਿੰਦਾ ਤੁਸੀਂ ਬੱਚੇ ਨੂੰ ਲਾਡ ਪਿਆਰ ਨਾ ਕਰੋ, ਲਾਡ ਪਿਆਰ ਸਾਰੇ ਦੇਖੋ ਬੱਚੇ ਸਾਰਿਆਂ ਦੇ ਲਾਡਲੇ ਹੁੰਦੇ ਨੇ। ਇਹ ਨਹੀਂ ਹੈਗਾ ਵੀ ਕੋਈ ਬੱਚਾ ਕਿਸੇ ਦੇ ਲਾਡਲਾ ਨਹੀਂ ਹੁੰਦਾ। ਇਹ ਨਹੀਂ ਹੈਗਾ ਵੀ 24 ਘੰਟੇ ਆਪਾਂ ਚੁੰਮੀ ਚੱਟੀ ਜਾਈਏ ਉਹਨੂੰ ਪਿਆਰ ਕਹਿੰਦੇ ਆ। ਪਿਆਰ ਦਾ ਮਤਲਬ ਹੁੰਦਾ ਉਹਦੀ ਹਰ ਇੱਕ ਚੀਜ਼ ਨੂੰ ਆਪਾਂ ਮਿਹਨਤ ਦੇ ਆਧਾਰ 'ਤੇ ਰੱਖਣਾ ਕਿ ਗਾਈਡਲਾਈਨ ਆਪਾਂ ਦੇਖੋ ਮਾਂ ਬਾਪ ਉਹਦੇ ਸਭ ਤੋਂ ਵੱਡੇ ਦੋਸਤ ਹੁੰਦੇ ਨੇ, ਦੋਸਤ, ਕਿਉਂਕਿ ਹੁਣ ਕਈ ਵੀਰ ਇਹ ਨਾ ਕਮੈਂਟ ਕਰਕੇ ਕਹਿਣ ਬਈ ਤੂੰ ਆਪ ਵਿਆਹਿਆ ਨਹੀਂ ਹੈਗਾ, ਤੂੰ ਇਹ ਗੱਲ ਨਹੀਂ ਕਰ ਸਕਦਾ। ਪਰ ਗੱਲ ਇਹ ਆ ਕਿ ਸਾਨੂੰ ਵੀ ਇਹ ਚੀਜ਼ ਕਿਸੇ ਨੇ ਸਿਖਾਈ ਆ, ਅਸੀਂ ਵੀ ਇਹ ਚੀਜ਼ ਗੱਲ ਸਿੱਖੀ ਆ, ਅਸੀਂ ਆਪਣੇ ਮਾਪਿਆਂ ਤੋਂ ਸਿੱਖੀ, ਆਪਣੇ ਆਪਣੇ ਵੱਡਿਆਂ ਤੋਂ ਸਿੱਖੀ ਆ। ਪਿਆਰ ਵੀ ਬੱਚੇ ਨੂੰ ਕਰੋ, ਪਿਆਰ ਦੇ ਨਾਲ ਨਾਲ ਥੋੜ੍ਹੀ ਜਿਹੀ ਝਿੜਕ ਵੀ ਬਹੁਤ ਜ਼ਰੂਰੀ ਆ। ਤੇ ਅੱਜ ਕਿਸੇ ਨੂੰ ਤੁਸੀਂ ਆਪਣਾ ਮੰਨ ਕੇ ਚੱਲੋ ਕਿ ਆਪਾਂ ਕਹਿੰਦੇ ਹਾਂ ਕਿ ਅੱਜ ਜੇ ਕਿਸੇ ਨੇ 200 ਰੁਪਏ ਦੀ ਚੀਜ਼ ਮੰਗ ਲਈ, ਆਪਣੇ ਕੋਲ ਕਈ ਵਾਰੀ ਹੁੰਦਾ, ਕਈ ਵਾਰੀ ਬੰਦਾ ਜਿਵੇਂ ਬਾਈ ਮੂਸੇ ਵਾਲਾ ਗੱਲ ਕਹਿੰਦਾ ਹੁੰਦਾ ਸੀ, ਕਈ ਵਾਰੀ ਬੰਦਾ ਮੁੱਠੀ 'ਚ ਹੁੰਦਾ, ਕਈ ਵਾਰੀ ਬੰਦਾ ਥੱਬੇ 'ਚ ਹੁੰਦਾ, ਹੈ ਨਾ। ਕਈ ਵਾਰੀ ਬੰਦੇ ਕੋਲ ਇੰਨੇ ਕੁ ਪੈਸੇ ਹੁੰਦੇ ਨੇ ਕਿ ਬੰਦੇ ਨੂੰ ਐਂ ਹੁੰਦਾ ਯਾਰ ਚੱਲ ਕੋਈ ਗੱਲ ਨਹੀਂ, ਅੱਜ ਤਾਂ ਆਪਾਂ ਰਾਜੇ ਹਾਂ। ਕਈ ਵਾਰੀ ਸਮਾਂ ਬਾਈ ਇਹੋ ਜਿਹਾ ਹੁੰਦਾ ਕਿ ਆਪਣਾ ਇੱਕ ਪਾਸੇ ਮੁੱਠੀ ਅਤੇ ਇੱਕ ਪਾਸੇ ਆਪਣੀ ਜੇਬ ਦੇਖਣੀ ਪੈਂਦੀ ਹੈ ਕਿ ਯਾਰ ਨਿਕਲਿਆ ਉਹ ਨੋਟ ਅੱਜ ਕਿ ਨਹੀਂ ਨਿਕਲਦਾ। ਸੋ ਇਹ ਗੱਲ ਆ, ਹਾਲਾਤਾਂ ਦਾ ਅਤੇ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਦੋਸਤੋ ਕਿ ਕਿਸ ਤਰ੍ਹਾਂ ਦੇ ਚੱਲਣੇ ਨੇ, ਪਰ ਬੰਦਾ ਆਪਣੀਆਂ ਉਹ ਪਰਿਸਥਿਤੀਆਂ ਦੇ ਵਿੱਚ, ਜ਼ਿੰਮੇਵਾਰੀਆਂ ਦੇ ਵਿੱਚ ਇੰਨਾ ਕੁ ਬੁੱਝਿਆ ਹੋਣਾ ਚਾਹੀਦਾ ਕਿ ਉਹਦੇ 'ਤੇ ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਚਾਹੇ ਉਹ ਹੋਵੇ ਨੰਗ ਅਤੇ ਚਾਹੇ ਹੋਵੇ ਉਹ ਰਾਜਾ, ਉਹਨੂੰ ਦੋਨੇ ਚੀਜ਼ਾਂ ਇੱਕੋ ਲੱਗਣ। ਜੇ ਕੁਝ ਗਵਾ ਵੀ ਲਿਆ ਤਾਂ ਤਾਂ ਵੀ ਕੋਈ ਮਨ ਦੇ ਵਿੱਚ ਰੋਸਾ ਨਾ ਵੀ ਯਾਰ ਮੈਂ ਆਹ ਚੀਜ਼ ਗਵਾ ਬੈਠਾ, ਅਤੇ ਜੇਕਰ ਉਹਦੇ ਕੋਲ ਹੈਗੀ ਹੈ ਚੀਜ਼ ਤਾਂ ਤਾਂ ਵੀ ਉਹਨੂੰ ਇਹ ਚੀਜ਼ ਲੱਗੇ ਕਿ ਮੈਂ ਆਹ ਚੀਜ਼ ਮੇਰੇ ਕੋਲ ਹੈ ਨਹੀਂ ਜਾਂ ਮੇਰੇ ਕੋਲ ਹੈਗੀ ਆ।
ਇਹ ਚੀਜ਼ਾਂ ਦਾ <clears throat> ਜ਼ਰੂਰ ਸਾਰੇ ਜਣੇ ਮਿੱਤਰ ਪਿਆਰੇ ਧਿਆਨ ਰੱਖਿਆ ਕਰੋ। ਅਤੇ ਬਾਕੀ ਉਹ ਗੱਲ ਮੈਨੂੰ ਬੜੀ ਖਿੱਚਵੀਂ ਲੱਗੀ ਕਿ ਬਾਅਦ ਵਿੱਚ ਜਿਹੜਾ ਆਪਣਾ ਆਲਾ ਦੁਆਲਾ, ਜਿਹੜਾ ਆਪਾਂ ਔਰਾ ਕਹਿੰਦੇ ਹਾਂ, ਆਪਣੇ ਰਿਸ਼ਤੇਦਾਰ, ਰਿਲੇਟਿਵ, ਚਾਚੇ ਤਾਏ, ਕੁਝ ਵੀ ਆ, ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਪਰ ਇਹ ਗੱਲ ਹੈ ਵੀ ਸਾਰਿਆਂ ਦੇ ਚੰਗੇ ਵੀ ਨੇ, ਸਾਰਿਆਂ ਦੇ ਚੰਗੇ ਨਹੀਂ ਵੀ ਹੁੰਦੇ। ਸੋ 100 'ਚੋਂ ਤਕਰੀਬਨ 80% ਚੰਗੇ ਨਹੀਂ ਹੁੰਦੇ, 20% ਚੰਗੇ ਹੁੰਦੇ ਨੇ। ਸਾਰੇ ਘਰਾਂ ਦੀ ਗੱਲ ਨਹੀਂ ਕਰਦਾ, ਪਰ ਇਹ ਆ ਕਿ ਬਾਅਦ ਵਿੱਚ ਕੋਈ ਬਾਈ ਕਿਸੇ ਦਾ ਨਹੀਂ ਬਣਦਾ, ਚਾਹੇ ਮੈਂ ਹੀ ਆ। ਮੈਂ ਆ ਜੇ ਮੈਂ ਸੋਚਾਂ ਮੈਂ ਕਿਸੇ ਦਾ ਬਣ ਜੂੰਗਾ, ਵੀਰੇ ਨਹੀਂ ਬਣ ਸਕਦਾ, ਕਿਉਂਕਿ ਹਰੇਕ ਦੀ ਆਪੋ ਆਪਣੀ ਜ਼ਿੰਦਗੀ ਹੁੰਦੀ ਆ। ਪਰ ਗੱਲ ਇਹ ਆ, ਇਹ ਇੱਕ ਹੁੰਦਾ ਫਰਜ਼, ਕਈ ਵਾਰੀ ਕੋਈ ਬੰਦਾ ਸਮਝ ਲੈਂਦਾ, ਕਈ ਵਾਰੀ ਕੋਈ ਬੰਦਾ ਨਹੀਂ ਸਮਝਦਾ। ਅਤੇ ਅੱਜ ਥੋੜ੍ਹਾ ਜਿਹਾ ਮੇਰਾ ਇਹ ਗੱਲ ਕਰਨ ਨੂੰ ਮੇਰਾ ਤਾਂ ਸੀ ਮਨ, ਮੈਂ ਕਿਹਾ ਵੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਮੈਨੂੰ ਇਹ ਚੀਜ਼ ਉਹ ਤੋਂ ਲੱਗੀ ਯਾਰ। ਕਹਿੰਦਾ ਵੀ ਮੈਨੂੰ ਕਿਸੇ ਨੇ ਸਿਖਾਇਆ ਨਹੀਂ ਤਾਂ, ਕਹਿੰਦਾ ਮੈਂ ਸਕੂਲ 'ਚ ਬਈ ਬਹੁਤ ਘੱਟ ਪੜ੍ਹਿਆ ਅਤੇ ਮੈਨੂੰ ਕਹਿੰਦਾ ਹਾਲਾਤਾਂ ਨੇ ਬਹੁਤ ਕੁਛ ਸਿਖਾਇਆ। ਜੋ ਚੀਜ਼ਾਂ ਕਹਿੰਦਾ ਕਿਤਾਬਾਂ 'ਚ ਨਹੀਂ ਸੀ ਲਿਖੀਆਂ, ਉਹ ਮੈਂ ਸਿੱਖੀਆਂ। ਮੇਰੇ ਕਹਿੰਦਾ ਇੱਕ ਬਾਪ ਜਾਣ ਤੋਂ ਬਾਅਦ ਜਿਹੜਾ ਘਰ ਦੀ ਜ਼ਿੰਮੇਵਾਰੀ ਦਾ ਅਹਿਸਾਸ ਹੈ, ਉਹ ਕਿਵੇਂ ਚੱਕੀਦਾ, ਉਹ ਮੈਨੂੰ ਪਤਾ, ਉਹ ਉਹਨੇ ਦੱਸਿਆ। ਸੋ ਦੋਸਤੋ, ਮੈਂ ਇਹ ਨਹੀਂ ਕਹਿੰਦਾ ਕਿ ਹਰੇਕ ਦੀ ਸਟੋਰੀ ਆਪੋ ਆਪਣੀ ਆ। ਜੇ ਉਹਨੂੰ ਮੈਂ ਆਪਣੀ ਸਟੋਰੀ ਦੱਸਣ ਬੈਠ ਜਾਂਦਾ ਤਾਂ ਉਹਨੇ ਆਖਣਾ ਸੀ ਭਰਾਵਾ, ਇਸ ਗੱਲ ਕਰਕੇ ਮੈਂ ਚਲੋ ਆਪਣੀ ਮੈਂਸ਼ਨ ਵੀ ਨਹੀਂ ਕਰੂੰਗਾ, ਨਾ ਮੈਂ ਕਹੂੰਗਾ, ਪਰ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਜਿੱਥੋਂ ਵੀ ਤੁਹਾਨੂੰ ਗਿਆਨ ਮਿਲਣਾ, ਉਹ ਚਾਹੇ ਕਿਸੇ ਧਰਮ ਦਾ ਹੋਵੇ, ਚਾਹੇ ਕੋਈ ਬੰਦਾ ਮਿਲੇ, ਸਤਿਕਾਰ ਹਰੇਕ ਦਾ ਕਰੋ, ਬੱਚਿਆਂ ਨੂੰ ਪਿਆਰ ਕਰੋ। ਪਰ ਗੱਲ ਇਹ ਹੈ ਕਿ ਜਿੱਥੇ ਤੁਹਾਨੂੰ ਕੋਈ ਚੰਗੀ ਗੱਲ ਸਿੱਖਣ ਨੂੰ ਮਿਲੇ, ਉਹ ਵੀ ਚੀਜ਼ ਜ਼ਰੂਰ ਸੁਣਿਆ ਕਰੋ ਅਤੇ ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਕੋਈ ਵਿਦਵਾਨ ਨਹੀਂ, ਕੋਈ ਮੈਂ ਇਹ ਨਹੀਂ ਹੈਗਾ ਕਿ ਮੈਂ ਕੋਈ ਬਲੋਗਰ ਆ ਜਾਂ ਕਿਵੇਂ ਆ। ਮੈਂ ਸਿਰਫ ਇੱਕ ਇਹ ਗੱਲ ਹੈ, ਜਿਹੜੀ ਚੀਜ਼ ਮੇਰੇ ਮਨ ਨੂੰ ਭਾਉਂਦੀ ਆ, ਉਹ ਮੈਂ ਤੁਹਾਡੇ ਸਾਹਮਣੇ ਜਨਹਿਤ ਕਰਨ ਦੀ ਕੋਸ਼ਿਸ਼ ਕਰਦਾ ਅਤੇ ਤੁਸੀਂ ਉਹਨੂੰ ਬਹੁਤ ਸਾਰਾ ਪਿਆਰ ਵੀ ਦਿੰਦੇ ਹੋ। ਮੈਨੂੰ ਵੀ ਉਮੀਦ ਹੈ ਕਿ ਤੁਸੀਂ ਉਹ ਬਰਕਰਾਰ ਬਣੇ ਵੀ ਰਹਿੰਦੇ ਹੋ ਉਹ ਚੀਜ਼ ਦੇ ਵਿੱਚ। ਅਤੇ ਅਗਾਂਹ ਦੀ ਅਗਾਂਹ ਜਿਹੜੀ ਗੱਲ ਹੈ ਅੱਗੇ ਇਹ ਆ ਕਿ ਜਿਹੜੇ ਆਪਣੇ ਹੋਰ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਉਹ ਵੀ ਤੁਸੀਂ ਬਹੁਤ ਵਧੀਆ ਸੁਣਦੇ ਹੋ, ਵਧੀਆ ਲੱਗਦਾ ਮੈਨੂੰ। ਤੁਹਾਡੇ ਫੀਡਬੈਕ ਆਉਂਦੇ ਆ, ਲਾਈਵ ਵੀ ਆਪਾਂ ਕਰਦੇ ਹਾਂ, ਲਾਈਵ ਦੇ ਵਿੱਚ ਵੀ ਵੱਧ ਤੋਂ ਵੱਧ ਜੁੜਿਆ ਕਰੋ, ਲਾਈਵ ਨੂੰ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਿਹੜੇ ਵੀਰ ਪਹਿਲੀ ਵਾਰੀ ਚੈਨਲ 'ਤੇ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਲਾਈਵ ਦੇ ਮਾਧਿਅਮ ਰਾਹੀਂ ਚਾਹੇ ਵੀਡੀਓ ਦੇ ਮਾਧਿਅਮ ਰਾਹੀਂ, ਅਤੇ ਤੁਸੀਂ ਇਸੇ ਤਰ੍ਹਾਂ ਆਪਣਾ ਪਿਆਰ ਬਰਕਰਾਰ ਬਣਾਈ ਰੱਖਿਓ। ਅਤੇ ਬਹੁਤ ਵਧੀਆ ਲੱਗਿਆ ਤੁਹਾਡੇ ਸਾਰਿਆਂ ਨਾਲ ਵਿਚਾਰ ਗੱਲਬਾਤ ਕਰਕੇ ਅਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਮੈਂ ਸਟੋਰੀ ਦੱਸੀ ਹੈ ਜਾਂ ਕਹਾਣੀ ਦਾ ਰੂਪ ਲਾ ਲਓ, ਇੱਕ ਪਾਤਰ ਦਾ ਰੂਪ ਲਾ ਲਓ, ਉਹ ਕਰੈਕਟਰ ਕਿੱਥੋਂ ਦਾ, ਕਿਵੇਂ ਹੈ, ਉਹ ਮੈਂ ਓਹਲਾ ਰੱਖਿਆ ਹੋਇਆ, ਕਿਉਂਕਿ ਮੈਂ ਹਰੇਕ ਦੀ ਗੱਲ ਮੈਨੂੰ ਐਂ ਹੁੰਦਾ ਕਿ ਜਿਹੜੀ ਚੀਜ਼ ਮੈਨੂੰ ਵਧੀਆ ਲੱਗਦੀ ਆ, ਉਹ ਤੁਹਾਡੇ ਨਾਲ ਮੈਂ ਜ਼ਰੂਰ ਇੱਕ ਭਾਵੇਂ ਵੀਡੀਓ ਦੇ ਤੌਰ 'ਤੇ ਲਾ ਲਓ, ਬਲੋਗ ਦੇ, ਜਿਹਨੂੰ ਜਿਸ ਤਰ੍ਹਾਂ ਲੱਗਦਾ, ਜਿਸ ਨੂੰ ਕਿਸੇ ਨੂੰ ਬਲੋਗ ਲੱਗਦੇ ਹੋਣਗੇ ਤਾਂ ਉਹ ਬਲੋਗ ਦੀ ਟਾਈਪ ਲਾ ਲਓ, ਜਿਸ ਨੂੰ ਵੀਡੀਓ ਦੇ ਤੌਰ 'ਤੇ ਲੱਗਦੇ ਹੋਣਗੇ ਵੀਡੀਓ ਲਾ ਲਓ। ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਚੀਜ਼ ਮੈਨੂੰ ਚੰਗੀ ਲੱਗਦੀ ਆ, ਮੈਂ ਚੀਜ਼ ਪਾਉਂਦਾ। ਜਿਵੇਂ ਸਿਆਣੇ ਕਹਿੰਦੇ ਨੇ, ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ। ਉਹ ਗੱਲ ਮੈਂ ਕਹਿੰਦਾ ਵੀ ਪਾਓ ਉਹ ਚੀਜ਼ ਜਿਹੜੀ ਸਾਰਿਆਂ ਨੂੰ ਵਧੀਆ ਲੱਗੇ, ਚੰਗੀ ਲੱਗੇ, ਪਰਿਵਾਰਕ ਲੱਗੇ। ਅਤੇ ਕਿਉਂਕਿ ਆਪਾਂ ਜੇ ਆਹ ਵੀਡੀਓ ਦੇ ਰੂਪ ਦੇ ਵਿੱਚ ਤੁਸੀਂ ਮੈਨੂੰ ਦੇਖ ਰਹੇ ਹੋ ਜਾਂ ਕਿਸੇ ਨੂੰ ਵੀ ਦੇਖੋਗੇ, ਉਹਦੇ ਵਿੱਚ ਸਾਡੀਆਂ ਭੈਣਾਂ ਵੀ, ਸਾਡੇ ਭਰਾ ਵੀ ਵੀਡੀਓ ਨੂੰ ਦੇਖਦੇ ਨੇ, ਚਾਹੇ ਸਾਡੇ ਛੋਟੇ ਨੇ, ਚਾਹੇ ਸਾਡੇ ਤੋਂ ਵੱਡੇ ਨੇ।
ਤੇ ਜੇ ਕੋਈ ਵੱਡੇ ਦੇਖਣ ਤਾਂ ਉਹ ਅਸੀਸ ਦੇਣ, ਜੇ ਕੋਈ ਛੋਟੇ ਦੇਖਣ ਤਾਂ ਉਹਨਾਂ ਨੂੰ ਲੱਗੇ ਵੀ ਸਾਡਾ ਵੱਡਾ ਭਰਾ ਕੋਈ। ਕਿਸੇ ਲਈ ਵੱਡੇ ਹੋਵਾਂਗੇ, ਕਿਸੇ ਲਈ ਛੋਟੇ ਹੋਵਾਂਗੇ ਤੇ ਕਿਸੇ ਦੇ ਹਮ ਉਮਰ ਹੋਵਾਂਗੇ। ਸੋ ਜਿਹੜੇ ਵੀ ਸਾਡੀ ਵੀਡੀਓ ਦੇਖਦੇ ਨੇ ਜਾਂ ਜਿਹੜੇ ਵੀ ਭੈਣ ਭਰਾ ਦੇਖਦੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਸੋ ਜਿਉਂਦੇ ਵਸਦੇ ਰਹੋ। ਮੈਂ ਤਾਂ ਇਹੀ ਉਮੀਦ ਕਰਦਾ ਕਿ ਆਪਣਿਆਂ ਦੇ ਨਾਲ ਖੜੋ, ਪੰਜਾਬੀਅਤ ਦੇ ਨਾਲ ਖੜੋ, ਆਪਣੇ ਭੈਣ ਭਰਾਵਾਂ ਦਾ ਸਾਥ ਦਿਓ, ਭਾਈਚਾਰਕ ਸਾਂਝ ਬਣਾਈ ਰੱਖੋ। ਤੇ ਬਹੁਤ ਵਧੀਆ ਲੱਗਿਆ। ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਤੇ ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ।